ਆਹ ਬਜ਼ੁਰਗ ਬਾਪੂ ਜੀ ਨੇ, ਦੇਖੋ। ਬਾਪੂ ਜੀ, ਕੀ ਲੱਗਦਾ ਇਹ ਬੱਚਾ ਤੁਹਾਡਾ?
ਇਹ ਮੁੰਡਾ ਬਾਈ ਮੇਰਾ।
ਆਹ ਦੇਖੋ, ਦੇਖੋ ਰਜਿੰਦਰਾ ਦੇ ਹਾਲ।
ਅੰਦਰ ਗੱਡੀ ਚੜ੍ਹ ਗਈ ਜੀ ਲਾਈਟ ਦੇ ਕਾਰਨ।
ਆਹ ਦੇਖੋ, ਆਹ ਦੇਖੋ, ਪੇਸ਼ੈਂਟਾਂ ਨੂੰ ਬਾਹਰ ਲੈ ਕੇ ਆਉਣ ਤੇ ਮਜਬੂਰ ਨੇ। 2 ਘੰਟੇ ਹੋ ਗਏ ਲਾਈਟ ਭੱਜੀ ਨੂੰ। ਮਾਤਾ ਕੀ, 3 ਘੰਟੇ ਹੋ ਗਏ ਲਾਈਟ ਭੱਜੀ ਨੂੰ।
ਡੇਲੀ ਬਾਈ, ਲਾਈਟ ਡੇਲੀ।
ਆਹ ਦੇਖੋ, ਆਹ ਬੱਚਾ ਕਿੰਨਾ ਪਰੇਸ਼ਾਨ ਹੈ। ਦੇਖੋ, ਪੇਸ਼ੈਂਟਾਂ ਦੇ ਹਾਲ ਦੇਖੋ।
ਤੇ ਪਟਿਆਲਾ ਦੇ ਸਭ ਤੋਂ ਵੱਡੇ ਸਰਕਾਰੀ ਹਸਪਤਾਲ ਵਿੱਚ ਬਿਜਲੀ ਨਾ ਆਉਣ ਕਾਰਨ ਮਰੀਜ਼ ਤੜਫ ਰਹੇ ਨੇ। ਪਿਛਲੇ ਕੁਝ ਦਿਨਾਂ ਤੋਂ ਅਜਿਹੀਆਂ ਕਈ ਵੀਡੀਓਜ਼ ਅਤੇ ਫੋਟੋਆਂ ਸਾਹਮਣੇ ਆ ਚੁੱਕੀਆਂ ਨੇ, ਜਿਨ੍ਹਾਂ ਨੇ ਸਿਹਤ ਵਿਭਾਗ ਦੇ ਵੱਡੇ ਦਾਅਵਿਆਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਇਹ ਤਸਵੀਰਾਂ ਦੇਖੋ, ਜਿਸ ਵਿੱਚ ਮਰੀਜ਼ ਬਰਾਂਡਿਆਂ ਵਿੱਚ ਬੈਠੇ ਨੇ ਅਤੇ ਇਲਜ਼ਾਮ ਲੱਗ ਰਹੇ ਨੇ ਕਿ ਹਸਪਤਾਲ ਵਿੱਚ 3-3 ਘੰਟੇ ਜਾਂ ਫਿਰ ਇਸ ਤੋਂ ਵੀ ਜ਼ਿਆਦਾ ਲੰਮੇ ਕੱਟ ਲੱਗਦੇ ਨੇ, ਜਿਸ ਕਾਰਨ ਮਰੀਜ਼ਾਂ ਨੂੰ ਆਪਣੇ ਬੈੱਡ ਛੱਡ ਕੇ ਬਾਹਰ ਬਰਾਂਡਿਆਂ ਵਿੱਚ ਬੈਠਣਾ ਪੈਂਦਾ ਹੈ।
ਰਜਿੰਦਰਾ ਹਸਪਤਾਲ ਦਾ।
ਆਹ ਬਜ਼ੁਰਗ ਬਾਪੂ ਜੀ ਨੇ, ਦੇਖੋ। ਬਾਪੂ ਜੀ, ਕੀ ਲੱਗਦਾ ਇਹ ਬੱਚਾ ਤੁਹਾਡਾ?
ਇਹ ਮੁੰਡਾ ਬਾਈ ਮੇਰਾ।
ਆਹ ਦੇਖੋ, ਦੇਖੋ ਰਜਿੰਦਰਾ ਦੇ ਹਾਲ।
ਇੱਕ ਅੰਦਰ ਗੱਡੀ ਚੜ੍ਹ ਗਈ ਜੀ ਲਾਈਟ ਦੇ ਕਾਰਨ।
ਆਹ ਦੇਖੋ, ਆਹ ਦੇਖੋ, ਪੇਸ਼ੈਂਟਾਂ ਨੂੰ ਬਾਹਰ ਲੈ ਕੇ ਆਉਣ ਤੇ ਮਜਬੂਰ ਨੇ। 2 ਘੰਟੇ ਹੋ ਗਏ ਲਾਈਟ ਭੱਜੀ ਨੂੰ। ਮਾਤਾ ਕੀ, 3 ਘੰਟੇ ਹੋ ਗਏ ਲਾਈਟ ਭੱਜੀ ਨੂੰ।
ਡੇਲੀ ਬਾਈ, ਲਾਈਟ ਡੇਲੀ।
ਆਹ ਦੇਖੋ, ਆਹ ਬੱਚਾ ਕਿੰਨਾ ਪਰੇਸ਼ਾਨ ਹੈ। ਦੇਖੋ, ਦੇਖੋ। ਇਹ ਤੋਂ ਬੁਰਾ ਹਾਲ ਕੀ ਹੋਊਗਾ ਯਾਰ। ਤੁਹਾਨੂੰ ਦਿਖਾਉਂਦੇ ਹਾਂ ਅੰਦਰ ਵਾਰਡ ਦਾ ਹਾਲ। ਠੀਕ ਹੈ, ਆਹ ਸਾਹਮਣੇ ਹੈਗਾ 13 ਨੰਬਰ ਵਾਰਡ, ਉਧਰ ਵੀ ਲਾਈਟ ਨਹੀਂ ਹੈਗੀ।
ਇਹ ਆ ਗਿਆ 14 ਨੰਬਰ।
ਆ ਗਿਆ 14 ਨੰਬਰ ਵਾਰਡ। ਆਹ ਦੇਖੋ, ਇੱਕ ਸਟਾਫ ਮੈਨ ਹੈ। ਆਹ ਦੇਖੋ, ਦੇਖੋ ਪੇਸ਼ੈਂਟਾਂ ਦੇ ਹਾਲ ਦੇਖੋ। ਦੇਖ ਲਓ।
ਤੇ ਕੋਈ ਪਿਤਾ ਆਪਣੇ ਬੇਟੇ ਨੂੰ ਪੱਖੀ ਝੱਲ ਰਿਹਾ ਹੈ ਅਤੇ ਕੋਈ ਬੇਟਾ ਆਪਣੀ ਮਾਂ ਜਾਂ ਪਿਤਾ ਨੂੰ। ਪਰ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਵਾਰਡਾਂ ਵਿੱਚ ਸਿਰਫ ਅਤੇ ਸਿਰਫ ਹਨੇਰਾ ਅਤੇ ਗਰਮੀ ਨਜ਼ਰ ਆ ਰਹੀ ਹੈ। ਉਧਰ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਇਸ ਨੂੰ ਲੈ ਕੇ ਸਵਾਲ ਚੁੱਕੇ ਨੇ। ਸੁਖਪਾਲ ਸਿੰਘ ਖਹਿਰਾ ਨੇ ਇੱਕ ਪੋਸਟ ਪਾ ਕੇ ਪੰਜਾਬ ਵਿੱਚ ਪ੍ਰਚਾਰੇ ਜਾ ਰਹੇ ਦਿੱਲੀ ਦੇ ਸਿਹਤ ਮਾਡਲ ਨੂੰ ਫੇਲ ਕਰਾਰ ਦਿੱਤਾ ਹੈ। ਉਧਰ ਇਸ ਦਰਮਿਆਨ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਰਜਿੰਦਰਾ ਹਸਪਤਾਲ ਵਿੱਚ ਪੀਐਸਪੀਸੀਐਲ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ, ਜਿੱਥੇ ਕਿ ਉਹਨਾਂ ਹਸਪਤਾਲ ਦੀ ਨਿਰਵਿਘਨ ਸਪਲਾਈ ਲਈ ਗ੍ਰਿਡ ਤੋਂ 11 ਕੇਵੀ ਦੀ ਇੱਕ ਹੋਰ ਵਾਧੂ ਲਾਈਨ ਪਾਉਣ ਨੂੰ ਮਨਜ਼ੂਰੀ ਦਿੱਤੀ ਹੈ।
ਸਰ, ਕੀ ਆਦੇਸ਼ ਮੀਟਿੰਗ ਦੇ ਵਿੱਚ ਇਸ
ਦੇਖੋ, ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਕੱਲ ਜਿਹੜਾ ਸੀਗਾ ਨਾ, ਮੇਜਰ ਸਾਨੂੰ ਪ੍ਰੋਬਲਮ ਆਈ ਹੈ 2, 2.25 ਘੰਟੇ। ਇੱਥੇ 66 ਕੇਵੀ ਦੀ ਲਾਈਨ ਆਂਦੀ ਹੈ ਜੀ, ਉਹਦਾ ਜਿਹੜਾ ਅੰਡਰਗਰਾਉਂਡ ਕੇਬਲ ਆਂਦੀ ਹੈ, ਕਿਉਂਕਿ ਇਹ ਬਡੂੰਗਰ ਤੋਂ ਆਂਦੀ ਹੈ, ਉਹਦੇ ਚ ਉੱਪਰੋਂ ਮਤਲਬ ਓਵਰਹੈਡ ਤਾਰਾਂ ਨਹੀਂ ਪੈ ਸਕਦੀਆਂ। ਉਹਦੇ ਚ ਉਹਨਾਂ ਨੇ ਕੇਬਲ ਐਕਸਟਰਾ ਵੀ ਪਾਈ ਹੋਈ ਆ, ਲੇਕਿਨ ਉਹਦੇ ਬਾਵਜੂਦ ਵੀ ਜਿਹੜੀ ਕੱਲ ਪ੍ਰੋਬਲਮ ਆਈ ਹੈ, ਬਟ ਉਹ 2 ਘੰਟੇ ਚ ਰੈਕਟੀਫਾਈ ਹੋ ਗਈ ਸੀ। ਉਹ ਮੁੜ ਕੇ ਨਾ ਆਵੇ, ਇੱਕ ਤਾਂ ਇਹ ਸੀਗਾ ਤੇ ਇੱਕ ਉਹ ਕਿਉਂ ਆਈ, ਸਾਰਾ ਉਹਦੇ ਸਾਰੇ ਡਿਟੇਲ ਚ ਗੱਲ ਹੋਈ ਆ। ਚੇਅਰਮੈਨ ਸਾਹਿਬ ਔਰ ਉਹਨਾਂ ਦੇ ਜਿਹੜੇ ਮਤਲਬ ਸੀਨੀਅਰ ਅਫੀਸ਼ੀਅਲ ਸਾਰੇ ਆਏ ਹੋਏ ਸੀਗੇ। ਉਹਦੇ ਨਾਲ ਅਸੀਂ ਇੱਕ ਤਾਂ ਕਿਹਾ ਵੀ ਇਹਦੇ 'ਚ ਅੱਗੇ ਵਾਸਤੇ ਕਦੇ ਨਾ ਕਦੇ ਤਾਂ ਪ੍ਰੋਬਲਮ ਆ ਹੀ ਸਕਦੀ ਹੈ ਨਾ, ਅੰਡਰਗਰਾਉਂਡ ਕੇਬਲ ਹੋਵੇ, ਜਿਹੜੀ ਮਰਜ਼ੀ ਹੋਵੇ, ਕਦੇ ਨਾ ਕਦੇ ਤਾਂ ਪ੍ਰੋਬਲਮ ਆਏਗੀ। ਉਹਦੇ 'ਚ ਇੱਕ ਅਸੀਂ ਅਲਟਰਨੇਟ ਲਾਈਨ ਜਿਹੜੀ ਹੋਰ ਹੈ, ਉਹਦੇ ਵਾਸਤੇ ਪੈਸੇ ਵੀ ਜਮ੍ਹਾਂ ਕਰਾਵਾਂਗੇ। ਇਹ 66 ਕੇਵੀ ਹੈ, 11 ਕੇਵੀ ਦੀ ਇੱਕ ਅਲਟਰਨੇਟ ਸਪਲਾਈ ਹੋਏਗੀ। ਜੇ ਕਦੇ ਇਦਾਂ ਦਿੱਕਤ ਹੋਵੇ ਤਾਂ ਉਹਨੂੰ ਚੇਂਜ ਓਵਰ ਕਰਕੇ।
ਬੈਕਅਪ ਵਾਸਤੇ ਕੋਈ ਜਨਰੇਟਰ ਵਗੈਰਾ ਦਾ ਪ੍ਰਬੰਧ?
ਮੈਂ ਦੱਸਦਾ ਨਾ ਜੀ। ਉਹ ਬਿਜਲੀ ਦੀ ਲਾਈਨ ਵੀ ਹੋਏਗੀ ਜੀ, ਜਨਰੇਟਰ ਤਾਂ ਆਲਰੇਡੀ ਹੈਗੇ ਆ ਜੀ। ਜਨਰੇਟਰ ਤਾਂ ਕੱਲ ਵੀ ਚੱਲੇ ਆ, ਥੋੜੀ ਜਿਹੀ ਦਿੱਕਤ ਆਈ ਉਹਦੇ ਨਾਲ। ਜਨਰੇਟਰ ਦੇ ਨਾਲ 100% ਸਪਲਾਈ ਨਹੀਂ ਹੋ ਸਕਦੀ। ਜਨਰੇਟਰ ਟੋਟਲ ਕਿੰਨੇ ਆ ਜੀ ਆਪਣੇ ਐਮਐਸ ਸਾਹਿਬ?
ਐਮਰਜੈਂਸੀ ਵਾਸਤੇ 20 ਹੈ ਜੀ, 20।
ਟੋਟਲ ਸਾਰੇ? ਟੋਟਲ 20 ਦੇ ਕਰੀਬ ਤਕਰੀਬਨ ਜਨਰੇਟਰ ਹੈਗੇ ਆ ਜਿਹੜੇ ਹਰ ਸਾਰੀਆਂ ਬਿਲਡਿੰਗ ਦੇ ਵਿੱਚ ਲੱਗੇ ਹੋਏ ਆ। ਜਨਰੇਟਰ ਤਾਂ ਚੱਲਦੇ ਆ ਔਰ ਉਹਦੇ ਜਿਹੜਾ ਉਹਨਾਂ ਦਾ ਪੀਡਬਲਯੂਡੀ ਇਲੈਕਟ੍ਰੀਕਲ ਹੈਗਾ, ਉਹ ਹਰ ਹਫਤੇ ਉਹਨਾਂ ਦਾ ਉਹ ਵੀ ਟੈਸਟ ਵੀ ਕਰਦੇ ਆ ਉਹਨਾਂ ਨੂੰ। ਤੇ ਇਹ ਕੁੱਲ ਮਿਲਾ ਕੇ ਸੀਗਾ ਵੀ ਮੁੜ ਕੇ ਕਿਉਂਕਿ ਹਸਪੀਟਲ ਆ, ਜਿਹੜਾ ਬੰਦਾ ਲਾਈਫ ਸਪੋਰਟ ਤੇ ਆ, ਉਹਦੇ ਯੂਪੀਐਸ ਹੁੰਦੇ ਆ, ਉਹਦੀ ਤਾਂ ਥੋੜੀ ਜਿਹੀ ਬੈਕਅਪ ਹੁੰਦੀ ਆ ਨਾ, ਅੱਧੇ ਘੰਟੇ ਦੀ ਜਾਂ ਮਤਲਬ ਕੁਝ ਇੱਕ ਮਿੰਟਾਂ 'ਚ ਹੀ ਹੁੰਦੀ ਆ, ਅੱਧੇ ਘੰਟੇ, ਅੱਧੇ ਪੌਣੇ ਘੰਟੇ ਦੀ। ਤੇ ਇਨ ਦਾ ਮੀਨ ਟਾਈਮ ਜਿਹੜਾ ਹੈਗਾ ਉਹ ਮਤਲਬ ਜਨਰੇਟਰ ਟੇਕ ਓਵਰ ਕਰੇ। ਤੇ ਉਹਦੇ ਨਾਲ ਇੱਕ ਜਿਹੜਾ ਐਡੀਸ਼ਨਲ ਅਸੀਂ ਕੀਤਾ ਹੈਗਾ ਫੈਸਲਾ ਵੀ ਅਸੀਂ ਇੱਕ ਅਲਟਰਨੇਟ ਲਾਈਨ ਜਿਹੜੀ ਹੈਗੀ ਆ, ਉਹ ਸਾਡੇ ਗ੍ਰਿਡ ਤੱਕ ਆਏਗੀ ਤੇ ਜੇ ਇਦਾਂ ਕਦੇ ਹੋ ਜਾਏ ਤਾਂ ਜਿਹੜਾ ਦੂਜਾ ਉਹਨੂੰ ਚੇਂਜ ਓਵਰ ਕਰਕੇ ਤੇ ਉਹਨੂੰ 11 ਕੇਵੀ ਤੇ ਸ਼ਿਫਟ ਕਰ ਦਿਓ। ਕਦੇ ਕੋਈ ਰਿਪੇਅਰ ਦੀ ਲੋੜ ਪੈ ਜਾਂਦੀ ਹੈ, ਕੁਝ ਪੈ ਜਾਂਦੀ ਹੈ, ਤੇ ਦੋ ਅਲਟਰਨੇਟ ਪੈਰਲਲ ਸਿਸਟਮ ਹੋਏਗਾ ਜੀ ਸਪਲਾਈ।
ਦੱਸ ਦਈਏ ਕਿ ਪਿਛਲੇ ਦਿਨਾਂ ਤੋਂ ਇੱਕ ਫੋਟੋ ਵੀ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕੁਝ ਡਾਕਟਰ ਮੋਬਾਈਲ ਦੀ ਟਾਰਚ ਨਾਲ ਆਪਰੇਸ਼ਨ ਕਰਦੇ ਦਿਖਾਈ ਦੇ ਰਹੇ ਸੀ। ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਫੋਟੋ ਰਜਿੰਦਰਾ ਹਸਪੀਟਲ ਦੀ ਹੈ। ਇੰਨਾ ਹੀ ਨਹੀਂ, ਬੀਤੇ ਕੱਲ ਮਰੀਜ਼ਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਬਿਜਲੀ ਨਾ ਆਉਣ ਕਾਰਨ ਰਜਿੰਦਰਾ ਹਸਪਤਾਲ ਦੇ ਗੇਟ ਬਾਹਰ ਧਰਨਾ ਵੀ ਦਿੱਤਾ ਗਿਆ ਸੀ। Bureau report, Central Punjab TV.